ਆਇਆਂਗੇ ਲੌਂਗੋਵਾਲ ਵਿੱਚ। ਲੌਂਗੋਵਾਲ ਵਿੱਚ ਹੈਗਾ UTL solar panel ਦਾ ਬਹੁਤ ਵੱਡਾ ਸ਼ੋਰੂਮ। ਆਪਾਂ ਤੁਹਾਨੂੰ ਅੰਦਰ ਦਿਖਾਉਂਦੇ ਆ ਤੇ ਨਾਲ ਉਹਨਾਂ ਦੇ ਪ੍ਰਬੰਧਕਾਂ ਨਾਲ ਗੱਲਬਾਤ ਵੀ ਕਰਾਵਾਂਗੇ। ਤੇ ਖੜੇ ਨੇ। ਹਾਂਜੀ ਵੀਰ ਜੀ, ਤੁਹਾਡੇ ਕੋਲੇ ਜਿਹੜਾ ਸੋਲਰ ਪੈਨਲ UTL ਦਾ ਤੇ ਇਹਦੇ ਬਾਰੇ ਤੁਸੀਂ ਜਾਣਕਾਰੀ ਦਿਓ ਲੋਕਾਂ ਨੂੰ, ਕੀ ਕੀ ਇਹਦੇ ਵਿੱਚ ਸਹੂਲਤਾਂ ਨੇ, ਸਬਸਿਡੀ ਕਿਵੇਂ ਮਿਲਦੀ ਹੈ ਤੇ ਕਿਵੇਂ ਲੋਕ ਆਉਣ ਤੁਹਾਡੇ ਕੋਲੇ।
ਪਹਿਲਾਂ ਭੋਲਾ ਸਿੰਘ ਸੰਗਰਾਮੀ ਦਾ ਬਹੁਤ ਧੰਨਵਾਦ ਜਿਹੜਾ ਸਾਡੇ ਕੋਲੇ ਆਇਆ। ਅਸੀਂ ਪੰਜਾਬ ਸੋਲਰ ਸਿਟੀ ਲੌਂਗੋਵਾਲ ਤੋਂ, ਅਨਾਜ ਮੰਡੀ ਤੋਂ ਮੈਂ ਕਮਲਜੀਤ ਸਿੰਘ ਵਿੱਕੀ ਬੋਲ ਰਿਹਾ। ਸਭ ਤੋਂ ਵੱਡੀ ਗੱਲ ਹੈ, ਜਿਹੜੇ ਪੈਨਲ ਨੇ ਅੱਜ ਕੱਲ੍ਹ ਬਾਈਫੇਸ਼ੀਅਲ ਪੈਨਲ ਆ ਗਏ, ਜਿਹੜੇ ਦੋਨੋਂ ਪਾਸੋਂ ਕੰਮ ਕਰਦੇ ਨੇ। ਦੇਖ ਲਓ, ਇੱਧਰ ਵੀ ਹੈ ਜਿਹੜਾ ਬਾਈਫੇਸ਼ੀਅਲ ਪੈਨਲ ਹੈ, ਇਹ ਇੱਧਰੋਂ ਵੀ ਕੰਮ ਕਰਦਾ, ਇਹਦਾ ਡਬਲ ਗਲਾਸ ਲੱਗਿਆ ਹੁੰਦਾ ਹੈ, ਨੀਚੋਂ ਵੀ ਕੰਮ ਕਰਦਾ ਹੈ। ਦੂਜੀ ਗੱਲ ਹੈ ਵੀ ਜਿਹੜੇ ਸਾਡੇ ਕੋਲੇ ਪੈਨਲ ਨੇ, ਅਗਸਤ ਮਹੀਨੇ ਦੀ ਮੇਡ ਹੈ। ਸਾਡੇ ਕੋਲ ਲੇਟੈਸਟ ਪੈਨਲ ਮਿਲਦੇ ਨੇ, ਹਰੇਕ ਪੈਨਲ ਤੇ ਟੈਸਟ ਰਿਪੋਰਟ ਨਾਲ ਲੱਗੀ ਹੋਊਗੀ। ਸਾਡੇ ਕੋਲੇ ਪ੍ਰੋਪਰ ਜਿਹੜਾ ਮਾਲ ਪਿਆ, ਕਿੰਨਾ ਵੀ ਮੌਕੇ ਤੇ ਸਾਡੇ ਕੋਲ ਗੋਦਾਮ ਦੇ ਵਿੱਚ ਬਹੁਤ ਸਾਰਾ ਮਾਲ ਪਿਆ ਹੈ। ਹਰੇਕ ਚੀਜ਼ ਸਾਡੇ ਕੋਲੇ ਮੌਕੇ ਤੇ ਮਿਲੂਗੀ। ਦੂਜੀ ਗੱਲ, ਆਪਾਂ ਗੱਲਬਾਤ ਕਰਾਂਗੇ ਉੱਥੇ ਬਹਿ ਕੇ ਵੀ ਸਬਸਿਡੀ ਕਿਵੇਂ ਪ੍ਰਾਪਤ ਕਰੀਏ ਤੇ ਸਬਸਿਡੀ ਕਿਉਂ ਨਹੀਂ ਮਿਲਦੀ। ਕਈ ਵਾਰ ਕੀ ਹੁੰਦਾ ਵੀ ਬਹੁਤ ਸਾਰੇ ਲੋਕ ਅਪਲਾਈ ਕਰਦੇ ਨੇ ਸਬਸਿਡੀ ਨੂੰ, ਪਰ ਉਹਨਾਂ ਨੂੰ ਸਬਸਿਡੀ ਨਹੀਂ ਮਿਲਦੀ। ਉਹਦਾ ਇੱਕੋ ਇੱਕ ਕਾਰਨ ਹੈ ਵੀ ਜਿਹੜੇ ਸਬਸਿਡੀ ਹੈ, ਸਬਸਿਡੀ ਗਵਰਨਮੈਂਟ ਜਿਹੜੇ DCR panel ਨੇ, ਜਿਨ੍ਹਾਂ ਦੇ ਸੈੱਲ ਇੰਡੀਆ 'ਚ ਬਣਦੇ ਨੇ, ਸਰਕਾਰ ਉਹਨਾਂ ਪੈਨਲਾਂ ਨੂੰ ਹੀ ਸਬਸਿਡੀ ਦੇ ਰਹੀ ਹੈ। ਜਦੋਂ ਕਿ ਮਾਰਕੀਟ ਦੇ ਵਿੱਚ ਲੋਕ ਸਬਸਿਡੀ ਕਹਿ ਕੇ ਨਾਨ DCR panel ਲਾਈ ਜਾ ਰਹੇ ਨੇ, ਉਹਨਾਂ ਨੂੰ ਸਬਸਿਡੀ ਬਿਲਕੁਲ ਨਹੀਂ ਮਿਲਦੀ। ਇਸ ਕਰਕੇ ਜਦੋਂ ਤੁਸੀਂ ਆਪਣੇ ਘਰ ਸੋਲਰ ਲਵਾਉਣਾ ਹੈ ਤਾਂ ਇੱਕੋ ਗੱਲ ਦਾ ਖਿਆਲ ਰੱਖਣਾ ਹੈ ਵੀ ਤੁਹਾਡੇ ਜਿਹੜੇ ਲੱਗ ਰਹੇ ਪੈਨਲ ਨੇ, ਕੀ ਉਹ DCR ਨੇ? ਉਹਨਾਂ ਤੋਂ ਬਕਾਇਦਾ ਐਫੀਡੇਵਿਟ ਲਿਖ ਕੇ ਲਓ ਵੀ ਇਹ ਪੈਨਲ DCR ਨੇ। DCR ਜਿਹੜੇ ਪੈਨਲ ਨੇ, ਉਹਨਾਂ ਦਾ ਕੱਲਾ ਕੱਲਾ ਸੀਰੀਅਲ ਨੰਬਰ ਵੈਬਸਾਈਟ ਤੇ PM Surya ਯੋਜਨਾ ਤੇ ਚੜ੍ਹਦਾ ਹੈ, ਤਾਂ ਹੀ ਸਬਸਿਡੀ ਰਿਲੀਜ਼ ਹੁੰਦੀ ਹੈ। ਸਾਡੇ ਬਹੁਤ ਸਾਰੇ ਕਸਟਮਰਾਂ ਨੂੰ ਦੋ ਦੋ 45 ਦਿਨਾਂ ਸਬਸਿਡੀ 78,000 ਰੁਪਏ ਆਈ ਹੈ। ਮਤਲਬ ਕਹਿਣ ਦਾ ਭਾਵ ਕੀ ਹੈ ਵੀ ਸੋਲਰ ਲਵਾਉਣ ਤੋਂ ਪਹਿਲਾਂ ਪਹਿਲਾਂ ਆਪਾਂ ਨੂੰ ਹੌਟ ਡਿਪ ਦਾ ਸਟਰਕਚਰ ਲਾਉਣਾ ਜ਼ਰੂਰੀ ਹੈ, ਕਾਪਰ ਦੀ ਤਾਰ ਲਾਉਣੀ ਜ਼ਰੂਰੀ ਹੈ, DCR panel ਲਾਉਣੇ ਜ਼ਰੂਰੀ ਨੇ, ਜਿਨ੍ਹਾਂ ਦੀ ਐਫੀਸ਼ੀਐਂਸੀ 20 ਪਲੱਸ ਹੋਣੀ ਚਾਹੀਦੀ ਹੈ। ਜਦੋਂ ਆਪਾਂ ਅਨਅਪਰੂਵਡ ਪੈਨਲ ਲਾ ਦਿੰਦੇ ਆ, ਆਪਾਂ ਕਹਿੰਦੇ ਨੇ ਵੀ ਕੱਟ ਕੇ ਲਾਤਾ ਸਬਸਿਡੀ, ਜੋ ਕਰਤਾ, ਉਹ ਕੀ ਹੈ ਵੀ ਉਹ ਸਬਸਿਡੀ ਲਈ ਅਪਰੂਵ ਪੈਨਲ ਹੀ ਨਹੀਂ ਹੁੰਦੇ। ਇਸ ਕਰਕੇ ਮੇਰੀ ਇਹ ਹੈ ਵੀ ਸਭ ਤੋਂ ਪਹਿਲਾਂ ਜਿਹੜੇ ਘਰੇ ਸੋਲਰ ਲਵਾਉਣਾ ਹੈ ਤਾਂ ਤੁਸੀਂ ਬਕਾਇਦਾ DCR panel ਲਵਾਓ। ਸਾਰੀਆਂ ਕੰਪਨੀਆਂ ਦੇ ਹੀ DCR panel ਆਉਂਦੇ ਨੇ, ਉਹਨਾਂ ਪੈਨਲਾਂ ਤੇ ਹੀ ਸਬਸਿਡੀ ਹੈ।
ਨਹੀਂ, ਇਹ ਕਿੰਨੇ ਲੱਖ ਦਾ ਇਹ, ਜਿਹੜਾ ਵੀ ਜੇ 5 ਕਿਲੋ ਦਾ ਲਵਾਉਣਾ ਹੋਵੇ ਅਗਲੇ ਨੇ?
ਜੇ 5 ਕਿਲੋ ਵਾਟ ਦਾ ਲਵਾਉਣਾ ਹੋਵੇ ਤਾਂ ਲਗਭਗ ਉਹਦੀ ਕੀਮਤ 2,60,000 ਹੈ, ਜਿਹੜਾ ਟੌਪ ਕੁਆਲਿਟੀ ਹੈ, ਉਹਦੇ ਵਿੱਚੋਂ 78,000 ਸਬਸਿਡੀ ਆ ਜਾਂਦੀ ਹੈ, 1,82,000 ਦਾ ਰਹਿ ਜਾਂਦਾ ਹੈ। ਮਤਲਬ ਇਹ ਤੋਂ ਸਸਤੇ ਵੀ ਹੈਗੇ ਨੇ। ਇਹ ਟੌਪ ਕੁਆਲਿਟੀ ਹੈ, ਜਿਹਦੇ ਵਿੱਚ ਕੀ ਹੈ, ਬਹੁਤ ਵਧੀਆ ਸਮਾਨ ਹੈ, ਪ੍ਰੋਪਰ ਹੌਟ ਡਿਪ ਦਾ ਸਟਰਕਚਰ ਹੈ, ਕਾਪਰ ਦੀ ਵਾਇਰ ਹੈ, ਮਤਲਬ ਬਾਈਫੇਸ਼ੀਅਲ ਲੇਟੈਸਟ ਟੈਕਨੋਲੋਜੀ ਦੇ ਪੈਨਲ ਨੇ। ਇਸ ਤਰ੍ਹਾਂ ਦੇ ਵਿੱਚ ਮਤਲਬ ਆਪਾਂ ਇਹ ਘਰ ਦੀ ਜਿਹੜਾ, ਕਿਉਂਕਿ 25 ਸਾਲ ਦੀ ਇਹਨਾਂ ਦੀ ਗਾਰੰਟੀ ਹੈ, ਗਵਰਨਮੈਂਟ ਇਹ ਤੇ ਬਹੁਤ ਸਾਰੀਆਂ ਫੈਸਿਲਿਟੀ ਦੇ ਰਹੀ ਹੈ, ਲੋਨ ਦੀ ਫੈਸਿਲਿਟੀ ਹੈ। ਤੁਸੀਂ ਸੋਲਰ ਲਵਾਉਣ ਵਾਸਤੇ ਤੁਹਾਨੂੰ ਪੈਸਿਆਂ ਦੀ ਕੋਈ ਜ਼ਰੂਰਤ ਨਹੀਂ, ਤੁਹਾਡੀ ਜੇਬ 'ਚ 10,000 ਰੁਪਇਆ ਹੋਣਾ ਚਾਹੀਦਾ, ਤੁਸੀਂ ਘਰੇ ਸੋਲਰ ਲਵਾ ਸਕਦੇ ਹੋ।
ਵੀਰ ਜੀ, ਫਿਰ ਇਹਨੂੰ ਕਿੰਨੀ ਕੁ ਬਿਜਲੀ ਦੀ ਬਚਤ ਹੁੰਦੀ ਹੈ ਇਹਨੂੰ ਲਵਾਉਣ ਨਾਲ, ਜਿਹੜੇ ਲੋਕ ਲਵਾਉਣ?
5 ਕਿਲੋ ਵਾਟ 25-26 ਯੂਨਿਟਾਂ ਬਣਾ ਦਿੰਦਾ, 3 ਕਿਲੋ ਵਾਟ 14-15 ਯੂਨਿਟਾਂ ਬਣਾ ਦਿੰਦਾ। ਮਤਲਬ ਉਹ ਆਪਦੀ ਕਪੈਸਿਟੀ ਦੇ ਹਿਸਾਬ ਨਾਲ ਮਤਲਬ ਆਪਦਾ ਜਿਹੜਾ ਉਹ ਕਰ ਸਕਦਾ ਹੈ ਕਿ ਜਿਹੜਾ ਸੋਲਰ ਲਵਾਉਣਾ ਹੈ, ਸੋਲਰ ਲਵਾਉਣ ਵਾਸਤੇ ਕੋਈ ਵੱਡੇ ਬਜਟ ਦੀ ਲੋੜ ਨਹੀਂ। ਮੈਂ ਬਾਰ-ਬਾਰ ਇਹ ਗੱਲ ਕਹਿ ਰਿਹਾ ਵੀ ਸੋਲਰ ਬਿਲਕੁਲ ਫ੍ਰੀ ਲੱਗ ਸਕਦਾ ਹੈ। ਫ੍ਰੀ ਦਾ ਭਾਵ ਕੀ ਹੈ ਵੀ ਸਰਕਾਰ ਦੀ ਲੋਨ ਦੀ ਫੈਸਿਲਿਟੀ ਹੈ, ਸਾਡੀਆਂ ਬਹੁਤ ਸਾਰੀਆਂ ਬੈਂਕਾਂ ਨਾਲ ਟਾਈ ਅਪ ਨੇ, 10-15 ਹਜ਼ਾਰ ਰੁਪਏ ਜਮ੍ਹਾਂ ਕਰਾਓ, ਤੁਸੀਂ ਆਪਣੇ ਘਰੇ ਸੋਲਰ ਲਵਾਓ।
ਦੋਸਤੋ, ਇਹ ਆਪਾਂ ਕਮਲਜੀਤ ਵਿੱਕੀ, ਉਹਨਾਂ ਦੇ ਆਪਾਂ ਜਿਹੜਾ ਸ਼ੋਰੂਮ ਤੇ ਅੱਜ ਬੈਠ ਕੇ ਗੱਲਬਾਤ ਕੀਤੀ ਹੈਗੀ। ਤੇ ਇੱਧਰ ਸਾਡੇ ਫੌਜੀ ਸਾਹਿਬ ਵੀ ਬੈਠੇ ਨੇ, ਇੱਥੇ ਦੇ ਬਹੁਤ ਸਮਾਜ ਸੇਵਕ ਨੇ, ਤੇ ਇੱਧਰ ਹੋਰ ਵੀ ਇੱਧਰ ਸਾਡੇ ਬੱਬੀ ਜੀ ਬੈਠੇ ਨੇ, ਮੇਰੇ ਪਿੰਡ ਸ਼ੇਰੋਂ ਦੇ ਨੇ ਇਹ ਦੋਸਤ ਆ। ਤੇਰਾ ਨਾਮ ਹੀ ਬੋਲ ਦੇ। ਸ਼ਰਮਾ ਜੀ ਭਾਈ ਬੈਠੇ ਨੇਗੇ।
ਬਹੁਤ ਵੱਡਾ ਆਇਰਨ ਸਟੋਰ ਹੈ।
ਇਹਨਾਂ ਦਾ ਸਟੋਰ ਹੈ। ਤੁਹਾਡਾ ਸਟੋਰ ਬੋਲ।
Iron store, Sharma iron store.
ਹਾਂ, ਤੇ ਇਹ ਹੈਗਾ ਸਾਰੇ ਜਿਹੜੇ ਸ਼ੋਰੂਮ ਦੇ ਵਿੱਚ ਤੁਸੀਂ ਆ ਕੇ ਇਹਦਾ ਜਿਹੜਾ ਸੋਲਰ ਪੈਨਲ ਖਰੀਦੋ, ਤੇ ਅਸੀਂ ਵੀ ਸੰਗਰਾਮੀ ਕਲਾ ਕੇਂਦਰ ਵੱਲੋਂ ਇੱਥੇ ਲਿਜਾਣਾ ਹੈਗਾ ਤੇ ਕਰਦੇ ਆ ਸ਼ੁਰੂ। ਤੇ ਬਿਜਲੀ ਨੇ ਮਹਿੰਗਾ ਹੀ ਹੋਣਾ ਭਰਾਵੋ ਆਉਣ ਵਾਲੇ ਸਮੇਂ ਦੇ ਵਿੱਚ। ਆ 600 ਯੂਨਿਟਾਂ ਕੰਨੀ ਨਾ ਝਾਕੀ ਜਾਇਓ, ਤੇ ਬਿਜਲੀ ਘਟਾ ਕੱਢ ਦੂ ਤੁਹਾਡਾ ਕਚੁੰਬਰ। ਤੇ ਬਿਜਲੀ ਹੁਣੀ ਜਿਹੜੀ ਹੈਗੀ ਹੈ, ਆਪਾਂ ਜਿਹੜੀ ਹੈਗੀ ਸੂਰਜ ਤੋਂ ਆਪਾਂ ਲਈਏ, ਇਹ ਤੋਂ ਊਰਜਾ ਜਿਹੜੀ ਹੈਗੀ ਆ, ਤੇ ਆਪਣੀ ਬਚਤ ਹੋ ਜਾਣੀ ਹੈ, ਨਹੀਂ ਤਾਂ ਇਹ ਲੱਖਾਂ ਰੁਪਈਆ ਬਿਜਲੀ 'ਚ ਹੀ ਤੁਰ ਜਾ ਕਰੂਗਾ। ਤੇ ਸਾਡੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਧੰਨਵਾਦ।